ਆਇਆ ਨਾ ਤੇ ਕੋਈ ਮੱਤ ਲੈ ਕੇ ਜਾ, ਸਾਡੀ ਹੱਕ ਦੀ ਗੱਲ ਕਰ। ਓਏ, ਕਿਸਾਨਾਂ ਨੂੰ ਕਿਉਂ ਰੋਲਦਾ ਏ?
ਆਪਣੀ ਜਵਾਨੀ ਬਹੁਤ ਕਲਕਾਂਦ ਹੋ ਰਹੀ ਸਿਸਟਮ ਨੂੰ।
ਦੇਖੋ, ਕਰ ਰੱਖਿਆ ਹੁਣ ਪਿਛਲੇ ਹਫ਼ਤੇ ਤੋਂ।
ਤੇ ਅੰਮ੍ਰਿਤਪਾਲ ਆ ਗਏ ਨੇ, ਤੇ ਅੰਮ੍ਰਿਤਪਾਲ ਆ ਗਏ ਨੇ।
ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਹੋਲੇ ਮਹੱਲੇ ਤੇ ਮੁੱਖ ਮੰਤਰੀ ਭਗਵੰਤ ਮਾਨ ਨਤਮਸਤਕ ਹੋਣ ਲਈ ਪਹੁੰਚਦੇ ਨੇ। ਜਿਵੇਂ ਹੀ ਮੱਥਾ ਟੇਕਦੇ ਨੇ ਤੇ ਸੰਗਤ ਨੂੰ ਮਿਲਦੇ ਨੇ, ਇਸ ਮੌਕੇ ਇੱਕ ਕਿਸਾਨ ਬੀਬੀ ਦਾ ਗੁੱਸਾ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਫੁੱਟਦਾ ਹੋਇਆ ਨਜ਼ਰ ਆਇਆ। ਤਸਵੀਰਾਂ ਵੇਖ ਸਕਦੇ ਹੋ ਕਿ ਇੱਕ ਬਜ਼ੁਰਗ ਦੇ ਵੱਲੋਂ ਮੁੱਖ ਮੰਤਰੀ ਮਾਨ ਨੂੰ ਜਿੱਥੇ ਅਪੀਲ ਕੀਤੀ ਜਾ ਰਹੀ ਹੈ ਕਿ ਡਰੱਗ ਨੂੰ ਰੋਕਿਆ ਜਾਵੇ, ਉੱਥੇ ਹੀ ਇੱਕ ਕਿਸਾਨ ਬੀਬੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਨਸੀਹਤ ਦਿੰਦੀ ਵੀ ਨਜ਼ਰ ਆ ਰਹੀ ਹੈ ਤੇ ਉਸ ਦੇ ਵੱਲੋਂ ਸਵਾਲ ਵੀ ਇੱਕ ਪੁੱਛਿਆ ਜਾ ਰਿਹਾ ਹੈ ਕਿ ਕਿਸਾਨਾਂ ਨੂੰ ਕਿਉਂ ਰੋਲਦਾ ਹੈ? ਗੁਰੂ ਘਰ ਆਇਆ ਤਾਂ ਮੱਤ ਲੈ ਕੇ ਜਾ। ਇਹ ਕਿਸਾਨ ਬੀਬੀ ਦੇ ਵੱਲੋਂ ਹੱਥ ਜੋੜ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਹਾ ਜਾਂਦਾ ਹੈ। ਦੱਸਦੇ ਕਿ ਲਾਈਵ ਵੀਡੀਓ ਚਲਾਈ ਜਾ ਰਹੀ ਸੀ, ਇਸ ਦੌਰਾਨ ਜਿਵੇਂ ਹੀ ਇਹ ਬੀਬੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਵਾਲ ਪੁੱਛਦੀ ਹੈ ਕਿ ਕਿਸਾਨਾਂ ਨੂੰ ਕਿਉਂ ਰੋਲਦਾ, ਗੁਰੂ ਘਰ ਆਇਆ ਮੱਤ ਲੈ ਕੇ ਜਾ।
ਇਹ ਨਹੀਂ ਛੱਡਦੇ ਹੁਣ।
ਜੇ ਗੁਰੂ ਘਰ ਆਇਆ ਨਾ ਤੇ ਕੋਈ ਮੱਤ ਲੈ ਕੇ ਜਾ, ਸਾਡੀ ਹੱਕ ਦੀ ਗੱਲ ਕਰ। ਓਏ, ਕਿਸਾਨਾਂ ਨੂੰ ਕਿਉਂ ਰੋਲਦਾ ਏ?
ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਤੁਹਾਡੀ ਕੋਠੀ 'ਚ ਮਿਲਣਾ ਜੀ, ਮੈਨੂੰ ਕੰਮ ਆ ਬਹੁਤ ਜ਼ਰੂਰੀ।
ਆਜੋ ਕਦੇ ਜਦੋਂ ਮਰਜੀ, ਜਦੋਂ ਮਰਜੀ ਆਜੋ।
ਹਾਂਜੀ, ਠੀਕ ਆ, ਠੀਕ ਠੀਕ ਆ।
ਤੁਸੀਂ ਟਾਈਮ ਲੈ ਕੇ ਆਜੋ ਵੀ ਡੀਸੀ ਨਾਲ ਗੱਲ ਕਰ ਲਿਓ ਕਿ ਕਿੱਥੋਂ ਆਉਂਦੇ ਤੁਸੀਂ।
ਅੱਛਾ ਜੀ, ਨਹੀਂ ਅਸੀਂ ਪਿੰਡ ਪਲਾਸੌਰ ਅਰਨੋ ਪਿੰਡ ਆ।
ਦੱਸਦੀ ਕਿ ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਹੋਰ ਬਜ਼ੁਰਗ ਦੇ ਵੱਲੋਂ ਕਿਹਾ ਗਿਆ ਕਿ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੀ ਹੋਈ ਜਵਾਨੀ ਨੂੰ ਬਚਾਇਆ ਜਾਵੇ ਤੇ ਇੱਕ ਹੋਰ ਬੀਬੀ ਦੇ ਵੱਲੋਂ ਕਿਹਾ ਗਿਆ ਕਿ ਅੰਮ੍ਰਿਤਪਾਲ ਨੂੰ ਬਾਹਰ ਲਿਆਂਦਾ ਜਾਵੇ। ਦੱਸਦੀ ਕਿ ਇਹ ਹੋਲੇ ਮਹੱਲੇ ਦੀਆਂ ਤਸਵੀਰਾਂ ਨੇ। ਮੁੱਖ ਮੰਤਰੀ ਭਗਵੰਤ ਮਾਨ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਸੀ, ਜਿੱਥੇ ਸੰਗਤ ਦੇ ਵੱਲੋਂ ਮੁੱਖ ਮੰਤਰੀ ਮਾਨ ਦੇ ਅੱਗੇ ਅਪੀਲ ਕੀਤੀ ਗਈ ਕਿ ਡਰੱਗ ਨੂੰ ਰੋਕਿਆ ਜਾਵੇ ਤੇ ਕਿਸਾਨਾਂ ਦੀ ਸਾਰ ਲਈ ਜਾਵੇ।
ਤੇ ਭੈਣ ਨੂੰ ਤੁਹਾਡੀ ਨੂੰ ਮਿਲੇ ਸਾਂ ਜੀ, ਉੱਥੇ ਦਰਿਆ ਤੇ ਆਏ ਸੀ।
ਹਾਂ ਹਾਂ,
ਗੱਲ ਸੁਣੋ ਇੱਕ ਮਿੰਟ, ਰਿਕਵੈਸਟ ਹੈ ਜੀ ਇੱਕ, ਆਪਣੀ ਜਵਾਨੀ ਬਹੁਤ ਕਲਕਾਂਦ ਹੋ ਰਹੀ ਸਿਸਟਮ ਨੂੰ ਕਹੋ ਜੀ।
ਦੇਖੋ, ਕਰ ਰੱਖਿਆ ਹੁਣ ਪਿਛਲੇ ਹਫ਼ਤੇ ਤੋਂ ਪੂਰਾ ਨਸ਼ੇ ਤੇ ਪੂਰਾ ਕਰਿਆ ਹੋਇਆ।
ਹਾਂਜੀ, ਸਿਸਟਮ ਨੂੰ ਕਹੋ ਜੀ, ਆਪਣੇ ਨਸ਼ੇ ਦੇ ਉਹ ਕਰ ਜੀ ਬੰਦਾ ਜੀ।
ਹਾਂ,
ਰਿਕਵੈਸਟ ਹੈ ਜੀ।
ਖਾਲਸਾ, ਵਾਹਿਗੁਰੂ ਤੇ ਅੰਮ੍ਰਿਤਪਾਲ ਆ ਗਏ ਨੇ।
ਦੱਸਦੀ ਕਿ ਬੀਤੇ ਦਿਨੀ ਕਿਸਾਨਾਂ ਦੇ ਨਾਲ ਚੱਲਦੀ ਮੀਟਿੰਗ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਉੱਠ ਕੇ ਮੀਟਿੰਗ ਦੇ ਵਿੱਚੋਂ ਚਲੇ ਗਏ ਸੀ। ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੰਨੀਆਂ ਹੋਈਆਂ ਮੰਗਾਂ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਰੱਦ ਕਰ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਹੁਣ ਕਿਸਾਨਾਂ ਦੇ ਵੱਲੋਂ ਸਰਕਾਰ ਦੇ ਵਿਧਾਇਕਾਂ ਦੇ ਘਰ ਵੀ ਘੇਰੇ ਜਾ ਰਹੇ ਨੇ ਤੇ ਉਹਨਾਂ ਦੇ ਵੱਲੋਂ ਹੋਰ ਵੀ ਵੱਖ-ਵੱਖ ਤਰੀਕੇ ਅਪਣਾਏ ਜਾ ਰਹੇ ਨੇ ਤਾਂ ਜੋ ਆਪਣੀਆਂ ਮੰਗਾਂ ਨੂੰ ਮਨਵਾਇਆ ਜਾ ਸਕੇ। ਜਿਸ ਤੋਂ ਬਾਅਦ ਇਸ ਕਿਸਾਨ ਬੀਬੀ ਦਾ ਗੁੱਸਾ ਮੁੱਖ ਮੰਤਰੀ ਭਗਵੰਤ ਮਾਨ ਤੇ ਫੁੱਟਿਆ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਨਜ਼ਰਬੰਦ ਵੀ ਕੀਤਾ ਗਿਆ ਸੀ ਤੇ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ ਸੀ, ਜਦੋਂ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਉਹ ਚੰਡੀਗੜ੍ਹ ਦੇ ਵਿੱਚ ਧਰਨਾ ਪ੍ਰਦਰਸ਼ਨ ਕਰਨਗੇ, ਪਰ ਇਸੇ ਦੌਰਾਨ ਸਰਕਾਰ ਦੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ। ਪ੍ਰਸ਼ਾਸਨ ਦੇ ਵੱਲੋਂ ਚੰਡੀਗੜ੍ਹ ਵੱਲ ਕੂਚ ਨਹੀਂ ਕਰਨ ਦਿੱਤਾ ਗਿਆ, ਸਗੋਂ ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਸੀ। ਜਿਸ ਤੋਂ ਬਾਅਦ ਇਸ ਕਿਸਾਨ ਬੀਬੀ ਦੇ ਵੱਲੋਂ ਮੁੱਖ ਮੰਤਰੀ ਮਾਨ ਨੂੰ ਨਸੀਹਤ ਦਿੱਤੀ ਗਈ ਕਿ ਤੂੰ ਗੁਰੂ ਘਰ ਆਇਆ ਏ ਤਾਂ ਮੱਤ ਲੈ ਕੇ ਜਾ, ਕਿਸਾਨਾਂ ਨੂੰ ਰੋਲਿਆ ਨਾ ਜਾਵੇ, ਸਗੋਂ ਉਹਨਾਂ ਦੀਆਂ ਮੰਗਾਂ ਨੂੰ ਮੰਨਿਆ ਜਾਵੇ। Bureau report, Punjabi Lok channel.